एक लेडी ने छोट पाई है छोट पानेोट पाने महाकाली का रूप धारण किया जो महाकाली का रूप धारण किया उस तो बाद क्या गलत किया बस मैं वो जानना चाहना है जी अगर उस रूप बनाने तो बाद कोई गलत चीज की है कोई गलत एक्ट किया है तो ओरी गलती है अगर उन्हें काली का रूप धारण करने तो बाद कोई गलत चीज नहीं की गलती किए हो सकती है कोई कह सकता है कि चीज़ गलत है ਬਿਲਕੁਲ ਨਹੀਂ ਗਲਤ ਨਹੀਂ ਤੁਸੀਂ ਮੈਨੂੰ ਦੱਸ ਸਕਦੇ ਹੋ ਕੋਈ ਹੋਰ ਦੱਸ ਦਵੇ ਇੰਨੇ ਸਾਰੇ ਹਿੰਦੂ ਲੀਡਰ ਐ ਦੱਸਣ ਕਿ ਉਹਨਾਂ ਨੇ ਕਾਲੀ ਬਦਨ ਤੋਂ ਬਾਅਦ ਕੀ ਕੀਤਾ ਦੇਖੋ ਜੀ ਜ਼ਰੂਰ ਮੈਂ ਨਹੀਂ ਕਹਿੰਦਾ ਸਨਾਤਨੀ ਵੀ ਸਾਡੇ ਬਹੁਤ ਦੋਸਤ ਆ ਮੈਂ ਨਹੀਂ ਕਹਿੰਦਾ ਵੀ ਸਾਡਾ ਧਰਮ ਨਹੀਂ ਹੈ ਜਾਂ ਕੁਝ ਵੀ ਨਹੀਂ ਆ ਪਰ ਦੂਜੇ ਪਾਸੇ ਮੈਂ ਆਪਣੇ ਜੇ ਸਿੱਖ ਧਰਮ ਦੀ ਗੱਲ ਕਰਾਂ ਸਾਡੇ ਤਾਂ ਰੂਪ ਧਾਰ ਹੀ ਨਹੀਂ ਸਕਦੇ ਉਸ ਚੀਜ਼ ਨੂੰ ਗਲਤੀ ਕਿਹਾ ਜਾਂਦਾ ਮੈਂ ਉਸ ਦੇ ਸਾਹਮਣਾਂ ਤਾਂ ਮੈਂ ਕਵਾਂਗਾ ਮੈਂ ਤਾਂ ਗਲਤ ਹੀ ਕਵਾਂਗਾ ਪਰ ਹਾਂ ਮੈਂ ਤੁਹਾਨੂੰ ਤਾਂ ਪੁੱਛ ਰਿਹਾ ਵੀ ਤੁਹਾਡੇ ਹਿਸਾਬ ਨਾਲ ਕੀ ਆ ਦੇਖੋ ਮੈਂ ਹਾਂ ਠੀਕ ਹੈ ਦੇਖੋ ਅਗਰ ਤੁਸੀਂ ਐਜ਼ ਅ ਸਿੱਖ ਦੇਖਦੇ ਹੋ ਸਿੱਖ ਧਰਮ ਦੇ ਵਿੱਚ ਇੱਕ ਵੀ ਇਕੱਲਾ ਉਦਾਹਰਨ ਨਹੀਂ ਆ ਕੋਈ ਵੀ ਉਦਾਹਰਨ ਨਹੀਂ ਇੱਕ ਵੀ ਐਗਜ਼ਾਮਪਲ ਨਹੀਂ ਹੈ ਕਿ ਕਿਸੇ ਵੀ ਬੰਦੇ ਨੇ ਕਿਸੇ ਸਿੱਖ ਨੇ ਕੋਈ ਰੂਪ ਧਾਰਨ ਕੀਤਾ ਵਾ ਫਿਲਮ ਵੀ ਆਈ ਸੀ ਨਾਨਕਸ਼ਾ ਫਕੀਰ ਉਸ ਦਾ ਵੀ ਵਿਰੋਧ ਹੋਇਆ ਸੀ ਓਏ ਅਜੇ ਵਿਰੋਧ ਉਹਦਾ ਜਦ ਕਿ ਉਹਦੇ ਚ ਚਲੋ ਗੁਰਨਾਨ ਦੇਵ ਸਾਹਿਬ ਉਸ ਤਰੀਕੇ ਨਾਲ ਪਹਿਲਾਂ ਆਇਆ ਸੀਗਾ ਵੀ ਪੋਰਟਰੇ ਕੀਤੇ ਗਿਆ ਫਿਰ ਉਹਨਾਂ ਨੇ ਹਟਾ ਵੀ ਦਿੱਤਾ ਸੀ ਹਸਣ ਪਰ ਉਸ ਦਾ ਵਿਰੋਧ ਵੀ ਪੂਰਾ ਆਇਆ ਸੀ ਬਿਲਕੁਲ ਮੈਂ ਉਹੀ ਗੱਲ ਕਹਿ ਰਿਹਾ ਹਾਂ ਅਜੇ ਤੱਕ ਇੱਕ ਵੀ ਕੱਲਾ ਐਸਾ ਐਗਜ਼ੈਂਪਲ ਨਹੀਂ ਆਇਆ ਸਿੱਖ ਧਰਮ ਦੇ ਵਿੱਚ ਵੀ ਕਿਸੇ ਨੇ ਕਿਸੇ ਦਾ ਰੂਪ ਧਾਰਨ ਕੀਤਾ ਹੋਵੇ ਹੈ ਹੀ ਨਹੀਂ ਹੂੰ ਤੇ ਉਹਨਾਂ ਸਿੱਖ ਧਰਮ ਦੀ ਮਰਿਆਦਾ ਹੈ ਜੀ ਹੂੰ ਇਸੇ ਤਰ੍ਹਾਂ ਇਸਲਾਮ 'ਚ ਵੀ ਮਰਿਆਦਾ ਹੈਗੀ ਹੈ ਨਹੀਂ ਦੱਸ ਸਕਦੇ ਵੀ ਤੁਸੀਂ ਇੱਕ ਸਕੈਚ ਵੀ ਨਹੀਂ ਬਣਾ ਸਕਦੇ ਮੁਹੰਮਦ ਸਾਹਿਬ ਦਾ ਫੋਟੋ ਵੀ ਕੋਈ ਨਹੀਂ ਹੈਗੀ ਹੈ ਨਾ ਜੀ ਲੇਕਿਨ ਇੱਥੇ ਤੇ ਇੱਥੇ ਤੇ ਸਦੀਆਂ ਪੁਰਾਣੀ ਪਰੰਪਰਾ ਹੈ ਹੂੰ ਤੁਸੀਂ ਕਹਿ ਰਹੇ ਹੋ ਗਲਤ ਹੈ ਠੀਕ ਹੈ ਤੁਸੀਂ ਆਪਣੇ ਹਿਸਾਬ ਨਾਲ ਬਿਲਕੁਲ ਠੀਕ ਕਹਿ ਰਹੇ ਹੋ ਹੂੰ ਮੈਂ ਵੀ ਕਹਿੰਦਾ ਗਲਤ ਹੈ ਮੈਂ ਕੋਈ ਠੀਕ ਨਹੀਂ ਕਹਿ ਰਿਹਾ ਜੀ ਇਸ ਚੀਜ਼ ਨੂੰ ਮੈਂ ਸ਼ੈਵ ਧਰਮ ਦਾ ਮੰਨਣ ਵਾਲਾ ਹਾਂ ਜੀ ਮੇਰਾ ਤਾਂ ਇਹ ਸਿੱਧਾ ਸਾਡੀ ਸਿੱਧੀ ਜੀ ਤੋਟਾ ਸ਼ਿਵ ਜੀ ਪਰ ਮਹਾਰਾਜ ਦਾ ਰੂਪ ਕਿਸੇ ਨੂੰ ਉਤਾਰਨ ਨਹੀਂ ਕਰਨਾ ਚਾਹੀਦਾ ਭਾਈ ਬਿਲਕੁਲ ਨਹੀਂ ਕਰਨਾ ਜੀ ਨਹੀਂ ਕਰਨਾ ਚਾਹੀਦਾ ਲੇਕਿਨ ਇੱਥੇ ਹਿੰਦੁਸਤਾਨ ਚ ਜਿਹੜਾ ਸਨਾਤਨ ਜੀ ਨੂੰ ਧਰਮ ਕਹਿੰਦੇ ਇਹਦੇ ਸਦੀਆਂ ਪੁਰਾਣੀ ਹੈ ਪਰੰਪਰਾ ਹੈਗੀ ਹੈ ਹੂੰ ਜਨਮਾਸ਼ਟਮੀ ਹੁੰਦੀ ਹੈ ਛੋਟੇ ਛੋਟੇ ਬੱਚਿਆਂ ਨੂੰ ਕ੍ਰਿਸ਼ਨ ਦੇ ਬਣਾਉਂਦੇ ਉਹਨਾਂ ਦੀ ਪੂਜਾ ਨਹੀਂ ਕਰਦੇ ਕ੍ਰਿਸ਼ਨ ਬਣਾ ਕੇ ਦੂਜੀ ਗੱਲ ਦੇਖੋ ਕਹਿਣ ਦੀ ਗੱਲ ਹੈ ਨਾ ਦੇ ਹਿੰਦੁਸਤਾਨ ਦੇ ਵਿੱਚ 800 ਸਾਲ ਬਾਅਦ ਇੱਕ Hindu ਹਿਰਦੇ ਸਮਰਾਟ ਰਾਜਾ ਮਿਲਿਆ ਸਾਨੂੰ ਨਰਿੰਦਰ ਮੋਦੀ ਦੇ ਰੂਪ ਚ ਹੂੰ ਕਹਿੰਦੇ ਆਂ ਨਾ ਜੀ ਲੋਕ ਕਹਿੰਦੇ ਕਿ ਰਾਮ ਮੰਦਰ ਬਣਵਾਤਾ ਉਹਨਾਂ ਨੇ ਹਾਂ ਨਾ ਰਾਮ ਮੰਦਰ ਬਣਵਾਇਆ ਉਹੀ ਨਰਿੰਦਰ ਮੋਦੀ ਇਤੇ ਸ਼ਹਿਰ ਇਹਦੇ ਵਿੱਚ ਥਾਲ ਚ ਹੱਥ ਥਾਲ ਫੜ ਕੇ ਦੀਵਾ ਜਗਾ ਕੇ ਉੱਥੇ ਜਿਹੜਾ ਰਾਮਚੰਦਰ ਬਣੇ ਹੁੰਦੇ ਆ ਭੇਖਤਾਰਨ ਕੀਤਾ ਹੁੰਦਾ ਰਾਮਚੰਦਰ ਜੀ ਦਾ ਉਹਦੀ ਆਰਤੀ ਕਰਦੇ ਹੁੰਦੇ ਆਰਤੀ ਕਰਦੇ ਯੋਗੀ ਅਦਿੱਤ ਨਾਥ ਕਹਾ ਜਾਂਦਾ ਨਾ ਧਰਮਾ ਦਿੱਤਾ ਯੋਗੀ ਇਹ ਯੋਗੀ ਜਿਹੜਾ ਯੋਗੀ ਜਿਹੜੇ ਆ ਉਹ ਧਰਮ ਦੇ ਆ ਦਿੱਤੇ ਸੂਰਾ ਜਾਂ ਧਰਮ ਦੇ ਹੂੰ ਉਹ ਖੁਦ ਉੱਤੇ ਥਾੜ ਲੈ ਕੇ ਪੂਜਾ ਕਰਦੇ ਆ ਗੱਲ ਮਸਲਾ ਬੇਕਾਰ ਉਲਝਾਇਆ ਵਾ ਗੱਲ ਸਿਰਫ ਇੰਨੀ ਹੈ ਕਿ ਅਗਰ ਕੋਈ ਰੂਪ ਤਰਨ ਕਰਕੇ ਕੋਈ ਗਲਤ ਕੰਮ ਕਰਦਾ ਹੈ ਤੇ ਉਹ ਚੀਜ਼ ਵਾਕਈ ਗਲਤ ਹੈ ਉਹਨੂੰ ਕੋਈ ਚੰਗਾ ਨਹੀਂ ਕਹਿ ਸਕਦਾ ਉਹਨੂੰ ਕੋਈ ਜਸਟੀਫਾਈ ਨਹੀਂ ਕਰ ਸਕਦਾ ਲੇਕਿਨ ਤੁਸੀਂ ਇੱਕ ਇੱਕ ਪਰੰਪਰਾ ਦਾ ਹੀ ਇੱਕ ਐਸੀ ਪਰੰਪਰਾ ਦਾ ਵਿਰੋਧ ਕਰ ਰਹੇ ਹੋ ਵੀ ਉਹ ਵੀ ਡਬਲ ਸਟੈਂਡਰਡ ਨਾਲ ਕਰ ਰਹੇ ਹੋ ਬਿਕ ਪਾਇਲ ਨੇ ਕਰ ਲਿਆ ਤੇ ਗਲਤ ਹੈ ਕੋਈ ਹੋਰ ਐਕਟਰ ਕਰੇ ਜਿਹੜੇ ਇਹਨੇ ਸਾਰੇ ਸੀਰੀਅਲਸ ਬੰਦੇ ਆਂ ਜਗਰਾਤਿਆਂ ਚ ਦੇਖੋ ਕਿੰਨਾ ਗੰਦ ਪਾਉਂਦੇ ਆਂ ਲੋਕੀ ਉੱਥੇ ਕੁਝ ਨਹੀਂ ਕਹਿਣਾ ਵੀ ਤੁਸੀਂ ਕਿਉਂ ਚੋਸ ਹੀ ਕਿਉਂ ਹੋ ਰਹੇ ਹੋ ਤੁਸੀਂ ਤੁਸੀਂ ਇੱਕ ਹੀ ਤੇ ਪੁਆਇੰਟ ਕਿਉਂ ਆਂ ਹਮ ਕਿੰਨੇ ਜਗਰਾਤੇ ਹੁੰਦੇ ਆਂ ਜੀ ਪੰਜਾਬ ਚ ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਕਿਸੇ ਨੇ ਕਿਸੇ ਨੂੰ ਰੋਕੇ ਹੋਵੇ ਜੀ ਅੱਜ ਤੱਕ ਕੋਈ ਰੋਕਦਾ ਹੀ ਨਹੀਂ ਆ ਜੀ ਕਿਤੇ ਵੀ ਹਾਂ ਹੁਣ ਕਾਵਾੜੀ ਯਾਤਰਾ ਚੱਲ ਰਹੀ ਹੈ ਮੈਂ ਕਾਵਾੜੀ ਯਾਤਰਾ ਤੇ ਆਣ ਲੱਗਾ ਸੀਗਾ ਹਾਂਜੀ ਤਸਵੀਰਾਂ ਦੇਖਿਆ ਹੋਣੀ ਆ ਤੁਸੀਂ ਵੀ ਬਹੁਤ ਹਾਂ ਚਲੋ ਮੈਂ ਵਧੀਆ ਤਸਵੀਰਾਂ ਵਿੱਚ ਕਹਿੰਦਾ ਪੰਜਾਬ ਦੇ ਵਿੱਚ ਇੱਕ ਵਧੀਆ ਤਸਵੀਰ ਵੀ ਆਈ ਜਿਸ ਦੇ ਵਿੱਚ ਇੱਕ ਕਾਵੜੀਆ ਨੇ ਇੱਕ ਵਿਅਕਤੀ ਦੀ ਜਾਨ ਵੀ ਬਚਾਈ ਆ ਹਾਂਜੀ ਹਾਂ ਉਹ ਅੱਛੀ ਗੱਲ ਆ ਜੀ ਸੈਲੂਟ ਹੈ ਉਹਨਾਂ ਨੂੰ ਹਾਂ ਪਰ ਦੂਜੇ ਪਾਸੇ ਤਸਵੀਰਾਂ ਕੁਝ ਹੋਰ ਵੀ ਆ ਰਹੀਆਂ ਵੀ ਰੈਸਟੋਰੈਂਟ ਤੋੜੇ ਜਾ ਰਹੇ ਨੇ ਹਾਂਜੀ ਉੱਥੇ ਲੋਕ ਜਿਹੜੀਆਂ ਨੇ ਕੁੜੀਆਂ ਤੱਕ ਸਟੇਜ ਬਣਾ ਕੇ ਕੁੜੀਆਂ ਤੱਕ ਨਹੀਂ ਨਹੀਂ ਜਾ ਰਹੇ ਬਿਲਕੁਲ ਕਾਵੜ ਦੇ ਦੋ ਰੂਪ ਹੈ ਇਸ ਟੰਬੁਰਾਈ ਦੀ ਗੱਲ ਕਰ ਰਹੇ ਆਪਾਂ ਉਹਨ ਕਾਵੜ ਤੇ ਗਲਤ ਨਹੀਂ ਹੈ ਕਾਵੜ ਤਾਂ ਸਹੀ ਹੈ ਕਾਵੜ ਸਹੀ ਹੈ ਇਸੇ ਤਰ੍ਹਾਂ ਮੈਂ ਪਰੰਪਰਾ ਵੀ ਕਹਿ ਰਿਹਾ ਪਰੰਪਰਾ ਸਹੀ ਹੈ ਪਰੰਪਰਾ ਗਲਤ ਨਹੀਂ ਹੈ ਪਰੰਪਰਾ ਦੇ ਵਿੱਚ ਆਈ ਹੋਈਆਂ ਬੁਰਾਈਆਂ ਗਲਤਾਂ ਜਿਵੇਂ ਉਹਨ ਕਾਵੜ ਹੈ ਲੋਕੀ ਹੁਣ ਕਾਵੜ ਲੈ ਕੇ ਆ ਰਹੇ ਨੇ ਬਤੇਰੀ ਜਗ੍ਹਾ ਦੇਖੋ ਲੋਕਾਂ ਦੇ ਨਾਲ ਗਲਤ ਵੀ ਹੋਇਆ ਇੱਕ Hindu ਭੈਣ ਦਾ ਉਹ ਵੀ ਤੋੜਤਾ ਇਹਨਾਂ ਨੇ ਢਾਬਾ ਵੀ ਤੋੜਤਾ ਜਿਹੜੀ ਵਿਚਾਰੀ ਭੈਣ ਨੇ ਕੱਲੀ ਨੇ ਕਿੰਨੇ ਸਾਲ ਮਿਹਨਤ ਕਰਕੇ ਕੋਈ ਕੋਈ ਚੀਜ਼ ਬਣਾਉਂਦਾ ਹੈ ਦੂਜਾ ਫਿਰ ਸ਼ੋਭਾ ਯਾਤਰਾਵਾਂ ਜਦ ਜਦ ਕਾਵੜ ਲੈ ਕੇ ਜਾਂਦੇ ਆ ਸ਼ੋਭਾ ਯਾਤਰਾ ਚੱਲਦੀਆਂ ਉਸ ਟਾਈਮ ਕੁੜੀਆਂ ਨੇ ਕੈਸੇ ਕਪੜੇ ਪਾ ਕੇ ਕਿੰਨੇ ਹੁਣੇ ਤਰੀਕੇ ਨਾਲ ਗਲਤ ਗਾਣਿਆਂ ਦੇ ਉੱਪਰ ਮਤਲਬ ਸੈਕਸੁਅਲ ਡਾਂਸ ਕੀਤਾ ਜਾਂਦਾ ਉਸ ਪਾਸੇ ਕਿਸੇ ਦਾ ਖਿਆਲ ਨਹੀਂ ਹੈ ਮੈਂ ਤੁਹਾਨੂੰ ਇੱਕ ਵਾਕਿਆ ਦੱਸ ਦਾਂਗੀ ਮੇਰੀ ਜਾਣਕਾਰਾਂ ਸਾਧਵੀ ਜੀ ਹੈਗੀਆਂ ਯੂਪੀ ਦਾ ਇੱਕ ਮੰਦਿਰ ਦੇ ਵਿੱਚ ਉਹ ਉਹਨਾਂ ਦਾ ਸਥਾਨ ਸੀਗਾ ਹੂੰ ਉੱਥੇ ਮੇਲਾ ਭਰਿਆ ਹੂੰ ਮੇਲਾ ਪਰੰਤੋ ਬਾਅਦ ਮੰਦਿਰ ਦੇ ਅੰਦਰ ਕੰਪਲੈਕਸ ਦੇ ਅੰਦਰ ਜਿਵੇਂ ਆਪਾਂ ਇੱਥੇ ਮੰਗਰ ਦਾ ਮੁੱਖੀ ਮੰਦਿਰ ਚ ਬੈਠੇ ਹਾਂ ਹੂੰ ਇਸੇ ਕੰਪਲੈਕਸ ਦੇ ਅੰਦਰ ਗੰਦੇ ਕੀਤਾ ਤੇ ਕੁੜੀਆਂ ਨੇ ਚਾਈਆਂ ਗਈਆਂ ਸਾਧਵੀ ਨੇ ਵਿਰੋਧ ਕੀਤਾ ਸਾਧਵੀ ਜੀ ਨੇ ਪੂਰੇ ਪਿੰਡ ਨੇ ਮਿਲ ਕੇ ਸਾਧਵੀ ਜੀ ਦਾ ਸਾਮਾਨ ਚੱਕ ਕੇ ਬਾਹਰ ਸੁੱਟਤਾ ਉਹ ਸਾਧਵੀ ਜੀ ਮੇਰੇ ਕੋਲ ਇੱਥੇ ਵੀ ਆ ਕੇ ਗਈਆਂ ਬਈ ਸੁਆਮੀ ਜੀ ਤੁਸੀਂ ਕੁਝ ਕਰੋ ਬਈ ਇੱਕ ਪਾਸੇ ਤਾਂ ਇੰਨਾ ਕਹਾਣਾ ਧਰਮ ਦਾ ਔਰ ਇੱਕ ਪਾਸੇ ਕੋ ਲੜਕੀ ਹੈ ਜਿਨੇ ਵੇਸ ਬਣਾਉਣ ਤੋਂ ਬਾਅਦ ਕੁਝ ਵੀ ਗਲਤ ਨਹੀਂ ਕੀਤਾ ਹੂੰ। ਕਿਆ ਉਹਦੀ ਗਲਤੀ ਸਰ ਵੈਨ ਹੈ ਕਿ ਉਹ जाट ਹੈ। ਫਿਰ ਮੈਂ ਸਵਾਲ ਪੁੱਛੂਗਾ ਜੀ। ਤੁਹਾਨੂੰ ਕੀ ਲੱਗ ਰਿਹਾ ਉਹ जाट ਨੇ ਤਾੜ ਟਾਰਗੇਟ ਕੀਤਾ ਹੈ? ਮੈਨੂੰ ਹੋ ਸਕਦਾ ਹੈ ਜੀ। ਪਿਛਲੇ ਦਿਨੀ ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਯਾਦਵ ਕਥਾਕਾਰ ਸੀਗਾ। ਹੂੰ। ਯਾਦਵ ਕਥਾਕਾਰ ਦੀ ਦੀ ਹੈ ਸ਼ਿਖਾ ਕੱਟ ਦਿੱਤੀ ਗਈ। ਹੂੰ। ਛੋਟੀ ਜਿੰਨੂੰ ਬੋਦੀ ਕਹ ਲੋ ਛੋਟੇ ਕਹ ਲੋ ਸ਼ਿਖਾ। origignal ਨਾਮ ਇਹ ਤਾਂ ਸ਼ਿਖਾ ਹੈ। ਉਹਦੀ ਸ਼ਿਖਾ ਕੱਟੀ ਗਈ। ਉਹਨੂੰ ਚਲੋ ਮਾਰਾ ਕੁੱਟਿਆ ਤੇ ਹੈਈ ਉਹਦੀ ਸ਼ਿਖਾ ਵੀ ਕੱਟਤੀ। ਸ਼ਿਖਾ ਕੱਟਣ ਤੋਂ ਬਾਅਦ ਜੈਸੇ આરોਪ ਹੈ ਇੱਕ ਮਹਿਲਾ ਦੇ ਮੂਤਰ ਦੇ ਨਾਲ ਇੱਕ ਇਸਤਰੀ ਦੇ ਮਹਿਲਾ ਦੇ ਪਿਸ਼ਾਬ ਨਾਲ ਉਹਦੇ ਤੇ ਛਿੱਟੇ ਵੀ ਪਾਏ ਗਏ। ਤੇ ਕੀ ਐਸਾ ਹੀ ਤੇ ਨਹੀਂ ਹੈ? ਕਿਉਂਕਿ जाट ਹੁਣ जाट जाट ਜਿਹੇ ਕਮਿਊਨਿਟੀ ਦੀ ਆਪਾਂ ਗੱਲ ਕਰਦੇ ਆਂ। ਅੱਜ ਇਹ ਜਿੰਨਾ ਵੀ ਬੀਜੇਪੀ ਦਾ ਸਰਕਾਰੀ ਅਮਲਾ ਹੈ, ਬੀਜੇਪੀ ਦਾ ਜਿੰਨਾ ਵੀ Hindu ਹੈ ਸਾਰਾ ਸਾਰਾ ਜਾਟਾਂ ਦੇ ਮਗਰ ਪਿਆ ਹੋਇਆ ਜੀ। ਸਾਰਾ ਟੋਟਲ ਹਮ ਕੋਈ ਇੱਕ ਅੱਧਾ ਹੋਏਗਾ ਤੇ ਹੋਏਗਾ ਕੋਈ ਬਚਾ ਹੋਇਆ ਨਹੀਂ ਤੇ ਅਪਰੋਕਸੀਮੇਟ ਹੈ ਸਾਰੇ ਜਾਟਾਂ ਦੇ ਖਿਲਾਫ ਹੈ ਸਾਰੇ ਮਗਰ ਇਹ ਇਹ ਗੱਲ ਹਰਿਆਣਾ ਦੇ ਜਾਟਾਂ ਨੂੰ ਜਾ ਕੇ ਪੁੱਛੋ ਉਹਨਾਂ ਦੀ ਅੱਜ ਦੇ ਟਾਈਮ 'ਚ ਕੀ ਹਾਲਤ ਹੈ ਜੀ ਕੀ ਹਾਲਤ ਇਹਨਾਂ ਨੇ ਕੀਤੀ ਹੈ ਸੋ ਕਾਲਡ ਹਿੰਦੂਵਾਦੀਆਂ ਨੇ ਕਿ ਮੈਨੂੰ ਤਾਂ ਪੂਰਾ ਡਾਊਟ ਆ ਰਿਹਾ ਵੀ ਹੋ ਸਕਦਾ ਵੀ ਇਹ ਮਾਮਲਾ ਉਸੇ ਮਾਮਲੇ ਦੀ ਤਰ੍ਹਾਂ ਸਤ ਨਹੀਂ ਆ ਵੀ ਜਾਟ ਹੈ ਇਹਨੂੰ ਵੀ ਜਾਟ ਹੈ ਇਹਨੂੰ ਦਬਲੋ ਕਿਉਂਕਿ ਜਾਟ ਸ਼ੁੱਧਰਾਂ 'ਚ ਵੀ ਆਂਦੇ ਆਂ ਨਾ ਜੀ ਜਾਟ ਹੈ ਤੇ ਸ਼ੁੱਧਰ ਹੈ ਹਮ ਅਗਰ ਵਣ ਵਿਵਸਥਾ ਨੂੰ ਮੰਨਦਾ ਹੈ ਤਾਂ ਫਿਰ ਸ਼ੁੱਧਰ ਹੈ ਹਮ ਇਹ ਤਾਂ ਚਲੋ ਉਹਨਾਂ ਨੇ ਮਿਹਨਤ ਕਰਕੇ ਆਪਣੇ ਆਪ ਨੂੰ ਗੱਲ ਹੈ ਵੀ ਉੱਪਰ ਸੁਸਾਇਟੀ ਚ ਲਿਆ ਹੁੰਦਾ ਹਾਂ ਹਾਂ ਬਿਲਕੁਲ ਹੂੰ ਨਹੀਂ ਤੇ ਅੱਜ ਵੀ ਤੁਸੀਂ ਜਾ ਕੇ ਦੇਖੋ ਉੱਤਰ ਪ੍ਰਦੇਸ਼ ਚ ਬਿਹਾਰ ਚ ਜਾ ਕੇ ਦੇਖੋ ਨਾ ਜੀ ਕਿੰਨਾ ਬੁਰਾ ਹਾਲ ਹੈ ਔਰ ਮੈਨੂੰ ਹੈਰਾਨੀ ਇਹ ਸਭ ਤੋਂ ਵੱਡੀ ਇਸ ਗੱਲ ਦੀ ਹੁੰਦੀ ਹੈ ਇਹਦੀ ਪੰਜਾਬ ਹੈਗਾ ਤੁਸੀਂ ਪੰਜਾਬ ਨੂੰ ਪਲੇਗਰਾਉਂਡ ਕਿਉਂ ਬਣਾਇਆ ਹੋਇਆ ਪਲੇਗਰਾਉਂਡ ਪਹਿਲਾਂ ਯੂਪੀ ਚ ਬਣਾਓ ਸਭ ਤੋਂ ਵੱਧ ਬੇਅਦਬੀ ਯੂਪੀ ਚ ਹੁੰਦੀ ਹੈ ਕੁੜੀਆਂ ਨਚਾਈਆਂ ਜਾਂਦੀਆਂ ਹਨ ਰਾਮਲੀਲਾ ਦੇ ਵਿੱਚ ਜਿੰਨਾ ਗੰਦ ਇਹਨਾਂ ਤੋਂ ਪਾਉ ਹੁੰਦਾ ਹੈ ਇਹ ਉਹਨਾਂ ਗੰਦ ਪਾਉਂਦੇ ਆ ਹੂੰ ਉੱਥੇ ਕੋਈ ਕੁਝ ਨਹੀਂ ਬੋਲਦਾ बिहार कोई नहीं बोलदा चारखंड कोई, बोल कोई बोल नहीं बोलदा मध्य प्रदेश कोई नहीं बोलदा ए पंजाबी क्यों हम पंजाब ਨੂੰ ਪਲੇਗਰਾਉਂਡ ਕਿਉਂ ਉਹ ਯੂਪੀ ਬਿਹਾਰ ਤੋਂ ਆਏ ਹੋਏ ਲੋਕ ਪਲੇਗਰਾਉਂਡ ਬਣਾ ਰਹੇ ਨੇ ਸਭ ਤੋਂ ਵੱਡੀ ਜਿਹੜੀ ਦਿੱਕਤ ਹੈ ਯੂਪੀ ਬਿਹਾਰ ਤੋਂ ਜਿਹੜਾ ਤਬਕਾ ਸਮਾਨ ਸਾਰਿਆਂ ਦਾ ਆਪਾਂ ਸਭ ਦੀ ਇੱਜ਼ਤ ਕਰਦੇ ਹਾਂ ਯੂਪੀ ਬਿਹਾਰ ਤੋਂ ਆਏ ਹੋਏ ਲੋਕ ਇੱਥੇ ਸਟੈਬਲਿਸ਼ ਹੋ ਕੇ ਅੱਜ ਸਭ ਤੋਂ ਜ਼ਿਆਦਾ ਰੋਲਾ ਸਭ ਤੋਂ ਜ਼ਿਆਦਾ ਜਿਹੜਾ ਅਜੇ ਫੇਮ ਜਿਹੜੀ ਲਾਈਨ ਦੀ ਕੋਸ਼ਿਸ਼ ਹੋ ਰਹੀ ਹੈ ਇੱਕ ਦੂਜੇ ਤੋਂ ਵੱਡ ਵੱਧ ਕੇ ਔਰ ਸਾਰਾ ਬਿਹਾਰ ਦਾ ਲੈਣਾ ਹੈ ਯੂਪੀ ਬਿਹਾਰ ਦਾ ਅੱਛਾ ਇਹ ਜਿਹੜੇ ਸਾਰਾ ਰੋਲ ਰੋਲਾ ਪਾ ਰਹੇ ਤੁਸੀਂ ਕਹ ਰਹੇ ਸਾਰੇ ਪ੍ਰਵਾਸੀ ਨੇ ਇੰਦਾ ਚ ਜ਼ਿਆਦਾਤਰ ਪ੍ਰਵਾਸੀ ਪ੍ਰਵਾਸੀ ਨੇ ਜ਼ਿਆਦਾਤਰ ਪਿਛੋਕੜ ਦੇਖ ਲਓ ਦੋ ਤਿੰਨ ਨਾਮ ਮੈਂ ਤੁਹਾਨੂੰ ਦੱਸ ਦਵਾਂਗਾ ਤੁਸੀਂ ਪਿਛੋਕੜ ਦੇਖ ਲਓ ਜੀ ਇਹਨਾਂ ਦੇ ਸਾਰਾ ਲੈਣਾ ਯੂਪੀ ਬਿਹਾਰ ਦਾ ਇਹ ਪਹਿਲਾਂ ਯੂਪੀ ਬਿਹਾਰ ਚ ਸ਼ੁਰੂ ਕਰੋ ਉੱਥੇ ਹੀ ਹੋ ਗਿਆ ਦਿੱਤਨਾਜ ਜੀ ਦੀ ਸਰਕਾਰ ਹੈ ਉਥੋਂ ਸਟਾਰਟਿੰਗ ਕਰੋ ਤਨੂੰ ਧਰਮ ਦਾ ਵਾਕਈ ਤੁਹਾਡੇ ਅੰਦਰ ਧਰਮ ਨੂੰ ਕੋਈ ਲੈ ਕੇ ਕੁਛ ਹੈਗਾ ਹੈ ਨਾ ਤੇ ਸਭ ਤੋਂ ਪਹਿਲਾਂ ਇਸ ਟਾਈਮ ਸੈਂਟਰ ਦੇ ਵਿੱਚ ਇਸ ਟਾਈਮ ਕਹਿਣ ਨੂੰ ਹਿੰਦੂਆਂ ਦੀ ਸਭ ਤੋਂ ਵੱਡੀ ਸਰਕਾਰ ਹੈ ਤੋ ਤੁਸੀਂ ਮੈਨੂੰ ਇੱਕ ਹਿੰਦੂ ਨੇਤਾ ਪੰਜਾਬ ਦਾ ਐਸਾ ਦੱਸੋ ਜਿਨ੍ਹਾਂ ਕੋਈ ਚਿੱਠੀ ਕੋਈ ਲੈਟਰ ਕੋਈ ਆਪਣਾ ਕੋਈ ਮੈਮੋਰੰਡਮ ਕੋਈ ਅਜ ਤੱਕ ਪੀਐਮ ਮੋਦੀ ਨੂੰ ਦਿੱਤਾ ਹੋਵੇ ਜੀ ਇਹ ਚੀਜ਼ਾਂ ਬੰਦ ਹੋਣੀ ਚਾਹੀਦੀਆਂ ਇੱਕ ਦਿਖਾ ਦਿਓ ਹਮ ਇੱਕ ਪਾਸੇ ਲੋ ਖੁੱਲੀ ਛੋਟ ਦਿੰਦੇ ਆ ਬੋਲਾ ਨਿਊ ਮਟਕਰ ਨਿਊ ਮਟਕੇ ਜਾਗਰਨਾ ਦੇ ਵਿੱਚ ਇਹੀ ਲੋਕੀ ਉੱਥੇ ਸਾਰਾ ਕੁਝ ਕਰਾਉਂਦੇ ਆਂ ਔਰ ਇਹੀ ਲੋਕੀ ਇੱਧਰ ਪਾਇਲ ਦੇ ਕੇਸ ਦੇ ਵਿੱਚ ਆਜ ਧਰਮ ਦੇ ਠੇਕੇਦਾਰ ਆਂ ਪਰ ਮੈਂ ਬਾਰ-ਬਾਰ ਕਹੂੰਗਾ ਵੀ ਹੋ ਸਕਦਾ ਹੈ ਸ਼ਾਇਦ ਹੈ जाट ਹੈ ਤਾਂ ਹੀ ਇਹਦੇ ਨਾਲ ਇੰਨੀ ਕੁਝ ਹੋ ਰਹੀ ਹੈ ਇਹੀ ਲੋਕੀ ਰਾਮਲੀਲਾ ਕਰਾਉਂਦੇ ਆਂ ਇਹੀ ਲੋਕੀ ਪ੍ਰੋਗਰਾਮ ਕਰਾਉਂਦੇ ਆਂ ਤੇ ਇਹੀ ਲੋਕੀ ਤੁਸੀਂ ਕਹਿ ਰਹੇ ਹੋ ਵੀ ਹੰਡ ਰਲ ਲਾ ਪਾ ਕੇ ਬੈਠੇ ਇਹਨਾਂ ਨੇ ਖਲਾਰਾ ਪਾਇਆ ਹੋਇਆ ਜੀ ਇਹਨਾਂ ਨੇ ਹੀ ਪਾਇਆ ਹੋਇਆ ਇਹ ਆਪ ਸਾਰੇ ਫੰਕਸ਼ਨ ਕਰਾਉਂਦੇ ਨੇ ਕਰਦੇ ਆਂ ਜੀ ਉੱਥੇ ਦੇ ਚਾਂਕੀਆਂ ਵੀ ਕੱਢਦੇ ਆਂ ਚਾਂਕੀਆਂ ਕੱਢਦੇ ਆਂ ਜੀ ਤੁਸੀਂ ਜਾ ਕੇ ਦੇਖੋ ਇਹ ਲੋਕੀ ਮਿਲਣਗੇ ਤੁਹਾਨੂੰ ਉੱਥੇ ਉੱਥੇ ਕੁਝ ਉਹਨਾਂ ਨੂੰ ਪਤਾ ਹੈ ਉੱਥੇ ਕੁਝ ਬੋਲਾਂਗੇ ਤੇ ਜਿਹੜੀ ਹੈ ਦੇਖੋ ਪਬਲਿਕ ਵੀ ਵਿਗੜੀ ਹੋਈ ਹੈ ਵੀ ਜਿਹੜੀ ਵਿਗੜੀ ਹੋਈ ਪਬਲਿਕ ਹੈ ਜਿਹੜਾ ਐਸੇ ਫੌਂਟ ਚੀਜ਼ਾਂ ਦੇਖਣਾ ਚਾਹਦੀ ਹੈ ਉਹਨਾਂ ਨੂੰ ਪਤਾ ਹੈ ਇੱਥੇ ਇਹਨਾਂ ਨੂੰ ਟੋਕਾਂਗੇ ਇਹਨਾਂ ਨੇ ਚਿੱਤਰ ਚੱਕ ਲੈਣਾ ਮਾਮਲਾ ਇਹ ਨਾ ਇੰਨਾ ਐਸਾ ਨਹੀਂ ਹੈ ਕਿ ਆਪਾਂ ਕੋਈ ਕਹਿ ਦੇ ਵੀ ਤੂੰ ਬੇ ਤੂੰ ਭਈਆ ਤੂੰ ਇਹ ਰੂਪ ਬਣਾ ਲਿਆ ਅਸੀਂ ਤੇ ਨਹੀਂ ਸੁਣਾ ਬਈਆ ਕੋਈ ਪਰੰਪਰਾ ਹੈ ਤੁਹਾਡੇ ਸਾਹਮਣੇ ਹੀ ਹੈ ਜੀ ਕਿੰਨੇ ਸਾਲ ਪੁਰਾਣੀ ਪਰੰਪਰਾ ਹੈ ਜੀ ਹਾਂ ਇਹਦੇ ਵਿੱਚ ਗਲਤ ਨਹੀਂ ਹੋਣਾ ਚਾਹੀਦਾ ਮੈਂ ਉਹ ਉਸ ਚੀਜ਼ ਤੋਂ ਮੈਂ ਮੰਨਦਾ ਹਾਂ ਜੀ ਕੁਛ ਵੀ ਐਸਾ ਉਹਦੇ ਚ ਕੁਛ ਐਸਾ ਐਕਟ ਨਹੀਂ ਹੋਣਾ ਚਾਹੀਦਾ ਜਿਹੜਾ ਮਰਿਆਦੀਤ ਹੋਵੇ ਜਾਂ ਅਨੇਤਿਕ ਹੋਵੇ ਐਸਾ ਨਹੀਂ ਹੋਣਾ ਚਾਹੀਦਾ ਇੱਕ ਹੋਰ ਨਵੀਂ ਗੱਲ ਆ ਰਹੀ ਹੈ ਕਹਿੰਦੇ ਹੁਣ ਅਰਮਾਨ ਦੀ ਵੀ ਵੀਡੀਓ ਜਲਦੀ ਆਣ ਵਾਲੀ ਹੈ ਉਹਨੇ ਵੀ ਕਿਸੇ ਦਾ ਰੂਪ ਤਰਿਆ ਹਾਂਜੀ ਉਹ ਇੱਕ ਬਜਰੰਗ ਦੇਖੋ ਇੱਥੇ ਪਤਾ ਨਹੀਂ ਕਿੰਨੇ ਜਿੰਨੇ ਲੋਕੀ ਉਹਨੇ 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 ਹੀ ਨੇਤਾ ਉਹਨੇ ਲੀਡਰ ਇਹਨਾਂ ਦੇ ਕਾਰਜਕਰਤਾ ਇੱਕ ਨਹੀਂ ਮਿਲੇਗਾ ਸਾਰੇ ਲੀਡਰ ਸਾਰੇ ਲੀਡਰ ਮਿਲਣੇ ਉਹਦਾ ਕਹਿਣਾ ਹੈ ਵੀ ਅਰਮਾਨ ਮਲਿਕ ਨੇ ਹਨੂਮਾਨ ਜੀ ਬਣ ਕੇ ਐਕਟ ਕੀਤਾ ਉਸੇ ਵੀਡੀਓ ਦੇ ਨਾਲ ਜਦ ਕੀ ਸੱਚਾਈ ਹੈਗੀ ਹੈ ਕਿ ਹਨੂਮਾਨ ਦਾ ਹਨੂਮਾਨ ਜੀ ਜਿਹੜੇ ਜੋਸ ਬੰਦੇ ਨੇ ਰੋਲ ਅਦਾ ਕੀਤਾ ਉਹ ਮੁੰਡਾ ਕੋਈ ਹੋਰ ਹੈ ਅਰਮਾਨ ਦੋ ਦੇ ਨਾਲ ਵੀਡੀਓ ਹੈ ਅਰਮਾਨ ਉਹਨੂੰ ਉਹਦੇ ਤੋਂ ਆਸ਼ੀਰਵਾਦ ਵੀ ਲੈਂਦਾ ਦਿਖ ਰਿਹਾ ਇਸ ਵੀਡੀਓ ਦੇ ਵਿੱਚ ਉਹ ਹਨੂਮਾਨ ਜੀ ਦੇ ਰੂਪ ਸਰੂਪ ਨਾਲ ਜਿਹੜੀ ਕੋਮਨ ਗੱਲ ਹੈ ਹੂੰ ਤੁਸੀਂ ਚੰਗਿਆ ਜੀ ਦੇਖੋ ਕਿੰਨੇ ਲੋਕ ਹਨੂਮਾਨ ਜੀ ਬਣੇ ਹੋਏ ਹੁੰਦੇ ਆ ਭਾਈ ਹੂੰ ਕੋਮਨ ਹੈ ਨਾ ਜੀ ਤੇ ਅੱਜ ਹੁਣ ਨਹੀਂ ਹੋਣੀ ਚਾਹੀਦੀ ਐਕਸੈਪਟ ਇਸ਼ੂ ਹੈ ਲੇਕਿਨ ਹੈ ਤੇ ਹੈ ਜੀ ਕਾਮਨ ਹੈ ਨਾ ਹਨਮਾਨ ਜੀ ਲੋਕ ਕੀ ਬਣਦੇ ਆ ਜੋ ਜਹਾਂ ਦੇ ਕਮ ਹੁੰਦੇ ਤੇ ਕਈ ਗਲਤ ਕੰਮ ਵੀ ਹੁੰਦੇ ਆ ਉਹ ਅਰਮਾਨ ਤੇ ਉਤਾਰਸ਼ੀਰਵਾਦ ਦੇ ਰਹੇ ਹਨਮਾਨ ਜੀ ਤੋਂ ਹੂੰ ਤਾਂ ਇਹਨਾਂ ਨੇ ਨਵਾਂ ਇਸ਼ੂ ਬਣਾ ਲਿਆ ਕਿ ਅਰਮਾਨ ਨੇ ਹਨਮਾਨ ਜੀ ਦਾ ਰੂਪ ਧਾਰਨ ਕੀਤਾ ਤੜ ਕੋ ਹੈ ਵੀਡੀਓ ਹਾਂ ਮੇਰੇ ਕੋਲ ਹੈਗੀ ਹੈ ਜੀ ਮੈਂ ਆਪ ਜੀ ਨੂੰ ਦੇ ਦੂੰਗਾ ਯਾ ਜਿਹੜਾ ਬਜਰੰਗ ਦਲ ਬਜਰੰਗ ਦਲ ਦਾ ਜਿਹੜੇ ਨੇਤਾ ਜੀ ਜਿਹੜੇ ਕਹਿ ਰਹੇ ਆ ਵੀ ਵੀ ਔਰਮਾਨ ਨੇ ਤੇ ਹਨੂਮਾਨ ਜੀ ਦਾ ਰੋਲ ਅਦਾ ਕੀਤਾ ਉਹ ਬੇਵਕੂਫ ਆਦਮੀ ਨੂੰ ਵੀਡੀਓ ਦੇਖਣਾ ਚਾਹੀਦਾ ਹੈ ਪਹਿਲਾਂ ਚੰਗੀ ਤਰ੍ਹਾਂ ਇਹ ਨਹੀਂ ਹੁੰਦਾ ਵੀ ਇੱਕ ਵੱਡੀ ਫੈਮਿਲੀ ਹੈ ਵੱਡੀ ਇਹਨਾਂ ਦੀ ਰੀਚ ਹੈ ਇਹਨਾਂ ਦਾ ਇੱਕ ਟੌਪ ਕਲਾਸ ਇਨਫਲੂਐਂਸਰ ਹੈ ਤੇ ਉਹਦੇ ਨਾਲ ਆਪਣਾ ਨਾਮ ਜੋੜ ਕੇ ਫੇਮਸ ਲੈਣ ਲਈ ਹੈ ਸਾਰਾ ਚੈਪਟਰ ਚੱਲ ਰਿਹਾ ਨਹੀਂ ਤੇ ਬੇਅਦਬੀ ਇਹਨਾਂ ਦੇ ਸਾਹਮਣੇ ਹਜ਼ਾਰੋਂ ਹੁੰਦੀਆਂ ਡੇਲੀ ਹੁੰਦੀ ਹੈ ਅੱਜ ਵੀ ਕੋਈ ਨਾ ਕਿਤਨਾ ਕਿਤੇ ਹੋ ਰਹੀ ਹੋਏਗੀ ਫੇਮ ਗੇਮ ਦਾ ਰੋਲਾ ਸਾਰਾ ਸਾਰਾ ਵਹੀ ਹੈ ਜੀ ਫੇਮ ਗੇਮ ਦਾ ਰੋਲਾ ਯਾਰ ਰੋਲਾ ਕੁਝ ਹੋਰ ਹੈ ਦੋ ਇਹ ਤਿੰਨੋ ਚੀਜ਼ਾਂ ਜੀ ਬੇਸਿਕ ਚ ਫੇਮ ਹੈ ਬਾਕੀ ਜਿਹਦਾ ਜੋ ਹੱਤਪੱਲਾ ਲੱਗੇਗਾ ਉਹ ਕਰ ਲੇਗਾ ਹੱਤਪੱਲਾ ਕੀ ਲੱਗੇਗਾ ਕੁਝ ਵੀ ਲੱਗ ਸਕਦਾ ਹੈ ਜੀ ਕੋਲਕੇ ਦੱਸ ਸਕਦੇ ਤੁਸੀਂ ਮੈਂ ਐਗਜ਼ਾਮਪਲ ਜੀ ਦੱਸ ਦਿੰਦਾ ਮੈਂ ਤੁਹਾਨੂੰ ਤੁਸੀਂ ਵੱਡੇ ਦੇਖੋ ਬੁਰਾਈਆਂ ਹੈ ਜੀ ਇਹ ਇਹ ਖਤਮ ਹੋਣੀ ਚਾਹੀਦੀ ਹੈ ਹੂੰ ਤੁਸੀਂ ਵੱਡੇ ਮੰਦਿਰ ਚ ਚੱਲ ਜਾਓ ਕਿਸੇ ਚ ਵੀਆਈਪੀ ਦਰਸ਼ਨ ਦੀ ਲੈਣ